रोम रोम में बसने वाले राम, जगत के स्वामी, हे अंतर्यामी, मैं तुझसे क्या मांगूं, ओ मैं तुझसे क्या मांगूं।
ਅੱਜ ਨਾ ਨਾਇਨ ਫਾਊਂਡੇਸ਼ਨ ਵੱਲੋਂ ਧੀਰਜ ਗਿੱਲ ਸਰ ਨੇ ਸਾਨੂੰ ਬੱਚਿਆਂ ਨੂੰ ਇਨਵਾਈਟ ਕੀਤਾ। ਇੱਥੇ ਬੱਚਿਆਂ ਨੇ ਪ੍ਰੋਗਰਾਮ ਕੀਤਾ, ਗਣੇਸ਼ ਚਤੁਰਥੀ ਮਨਾਈ ਗਈ। ਇੱਥੇ ਬੱਚਿਆਂ ਨੇ ਕ੍ਰਿਸ਼ਨ ਲੀਲਾਵਾਂ ਦਿਖਾਈਆਂ, ਹਨੂਮਾਨ ਜੀ, ਰਾਮ ਜੀ, ਸਾਰੀਆਂ ਜਯੰਤੀਆਂ ਦਿਖਾਈਆਂ। ਬੱਚਿਆਂ ਨੇ ਬਹੁਤ ਹੀ ਵਧੀਆ ਪਰਫਾਰਮੈਂਸ ਦਿੱਤੀ ਔਰ ਇੱਕ ਇੱਕ ਬੰਦਾ ਕਹਿ ਰਿਹਾ ਸੀਗਾ ਕਿ ਬੱਚੇ ਬਹੁਤ ਟ੍ਰੇਨਡ ਹੈ, ਆਮ ਨਾਰਮਲ ਤੋਂ ਵੀ ਵੱਧ ਅੱਛੀਆਂ ਪਰਫਾਰਮੈਂਸ ਦੇ ਰਹੇ ਨੇ।
ਇੱਕ ਪ੍ਰੋਗਰਾਮ ਦੇ ਨਾਲ, ਟੈਲੈਂਟ ਦੇ ਨਾਲ ਨਾਲ ਬੱਚਿਆਂ ਦੇ ਅੰਦਰ ਸੰਸਕ੍ਰਿਤੀ ਵੀ ਭਰ ਰਹੇ ਹੋ। ਕਿਸ ਤਰ੍ਹਾਂ ਲੱਗਦਾ ਬੱਚੇ ਤੁਸੀਂ ਜਿਸ ਤਰ੍ਹਾਂ ਟ੍ਰੇਨ ਕਰ ਰਹੇ ਹੋ, ਸਮਾਜ ਲਈ ਕਿਸ ਤਰ੍ਹਾਂ ਬਣ ਰਹੇ ਆ?
ਨਹੀਂ ਸਰ, ਸਾਡੀ ਤੇ ਇਹ ਦੁਨੀਆ ਹੈ, ਸਾਨੂੰ ਤੇ ਇਹ ਸਭ ਕੁਝ ਕਰਕੇ ਬਹੁਤ ਜ਼ਿਆਦਾ ਅੱਛਾ ਲੱਗਦਾ ਹੈ। ਬਾਕੀ ਇੰਨੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ, ਅਸੀਂ ਹੋਰ ਵੀ ਸਭ ਨੂੰ ਰਿਕੁਐਸਟ ਕਰਾਂਗੇ ਕਿ ਹੋਰ ਵੀ ਸਗੋਂ ਸਾਡੇ ਨਾਲ ਸਾਰੇ ਜਣੇ ਜੁੜਨ ਤਾਂ ਕਿ ਅਸੀਂ ਇਹਨਾਂ ਬੱਚਿਆਂ ਦਾ ਭਵਿੱਖ ਸਵਾਰ ਸਕੀਏ। ਜਿੰਨਾ ਕਿ ਇਹਨਾਂ ਨੂੰ ਅੱਗੇ ਲੈ ਕੇ ਜਾਈਏ, ਉਨਾ ਹੀ ਸਾਡੇ ਵਾਸਤੇ ਥੋੜ੍ਹਾ ਹੈ।
ਬਾਕੀ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਬੱਚਿਆਂ ਪ੍ਰਤੀ ਅੱਜ ਵੀ ਅਵੇਅਰ ਨਹੀਂ ਹੈਗੇ ਆ ਅੱਜ ਉਹਨਾਂ ਨੂੰ?
ਸਰ, ਸਮਾਜ ਨੂੰ ਇਹ ਸੁਨੇਹਾ ਦਿੰਦੇ ਹਾਂ ਕਿ ਜਿਹੜੇ ਯੰਗਸਟਰ ਬੱਚੇ ਹੈ ਨਾ, ਜਿਹੜੇ ਅੱਜ ਕੱਲ੍ਹ ਗਲਤ ਰਾਹਾਂ 'ਚ ਪੈ ਰਹੇ ਆ, ਅਸੀਂ ਪੇਰੈਂਟਸ ਨੂੰ ਅਪੀਲ ਕਰਦੇ ਹਾਂ ਕਿ ਲੈ ਕੇ ਆਓ ਉਹਨਾਂ ਨੂੰ, ਇਹਨਾਂ ਬੱਚਿਆਂ ਦੇ ਨਾਲ ਮਿਲਵਾਓ ਤਾਂ ਕਿ ਆ ਕੇ ਦੇਖਣ ਤੇ ਸਹੀ ਕਿ ਪਰਮਾਤਮਾ ਨੇ ਉਹਨਾਂ ਨੂੰ ਕੀ ਦਿੱਤਾ ਹੈ ਔਰ ਜਿਸ ਚੀਜ਼ ਦੀ ਕਮੀ ਇਹਨਾਂ ਨੂੰ ਛੱਡੀ ਹੈ ਤਾਂ ਵੀ ਕਿੰਨੇ ਸੰਤੁਸ਼ਟ ਹੈ। ਇਹਦੇ ਨਾਲ ਬੜੀ ਅੱਛੀ ਸਿੱਖਿਆ ਮਿਲੇਗੀ ਬੱਚਿਆਂ ਨੂੰ ਕਿ ਉਹ ਗਲਤ ਰਾਹਾਂ ਤੋਂ ਹਟ ਕੇ ਇੱਧਰ ਜ਼ਰੂਰ ਜੁੜਨਗੇ।
ਅੱਜ ਬਹੁਤ ਹੀ ਵਧੀਆ ਫੰਕਸ਼ਨ ਹੋਇਆ। ਤੁਸੀਂ ਦੇਖਿਆ ਹੈਗਾ, ਸਪੈਸ਼ਲ ਬੱਚੇ ਹੀ ਸਾਡੇ ਆਏ। ਕਿਸੇ ਪਾਸੋਂ ਨਹੀਂ ਲੱਗਦਾ ਪਿਆ ਕਿ ਉਹ ਬੱਚੇ ਸਪੈਸ਼ਲ ਬੱਚੇ ਆ। ਇੰਨਾ ਜ਼ਿਆਦਾ ਟੈਲੈਂਟ ਸੀ ਉਹਨਾਂ 'ਚ, ਇੰਨਾ ਜ਼ਿਆਦਾ ਉਹਨਾਂ ਨੇ ਤਿਆਰੀ ਕੀਤੀ ਸੀ। 3-4 ਦਿਨ ਤੋਂ ਰਿਹਰਸਲ ਕਰ ਰਹੇ ਸੀ ਤੇ ਤੁਸੀਂ ਦੇਖਿਆ ਉਹ ਰਿਹਰਸਲ ਦਾ ਅੱਜ ਨਤੀਜਾ ਦੇਖੋ ਕਿ ਐਡਾ ਵਧੀਆ ਫੰਕਸ਼ਨ ਹੋਇਆ ਵਾ। ਇਸ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਆਪਾਂ ਫੰਕਸ਼ਨ ਕਰਾਉਂਦੇ ਰਵਾਂਗੇ। ਜੈ ਗਣਪਤੀ ਜੀ।
ਮੇਰਾ ਨਾਮ ਸੁਸ਼ਾਂਤ ਭਾਟੀਆ ਜੀ। ਅੱਜ ਜਿਹੜਾ ਆਗੋਸ਼ ਤੇ ਨਾਇਨ ਗਲੋਬਲ ਫਾਊਂਡੇਸ਼ਨ ਦਾ ਜਿਹੜਾ ਸੰਯੁਕਤ ਪ੍ਰਯਾਸ ਨਾਲ ਗਣਪਤੀ ਮਹਾਰਾਜ ਦਾ ਉਤਸਵ ਜਿਹੜਾ ਇੱਥੇ ਮਨਾਇਆ ਗਿਆ ਵਿਰਸਾ ਵਿਹਾਰ 'ਚ, ਉਹ ਇੱਕ ਬਹੁਤ ਹੀ ਸੁੰਦਰ ਪ੍ਰੋਗਰਾਮ ਹੋਇਆ ਔਰ ਕੀਤਾ ਵੀ ਜਿਹੜਾ ਸਪੈਸ਼ਲ ਬੱਚਿਆਂ ਵੱਲੋਂ ਗਿਆ ਵਾ, ਜੋ ਕਿ ਆਪਣੇ ਆਪ 'ਚ ਇੱਕ ਮਿਸਾਲ ਹੈ ਸਮਾਜ ਦਾ, ਸਮਾਜ ਨੂੰ ਇੱਕ ਆਇਨਾ ਵੀ ਹੈ ਕਿ ਅਸੀਂ ਜਿਹੜਾ ਵਾ ਇਹ ਜਿਹੜੇ ਸਪੈਸ਼ਲ ਬੱਚੇ ਹੈ, ਇਹਨਾਂ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਤੁਸੀਂ ਦੇਖੋ, ਅੱਜ ਸਾਰਾ ਉਹਨਾਂ ਨੇ ਸਮਾਂ ਬੰਨ੍ਹ ਕੇ ਰੱਖਿਆ। ਕੋਈ ਵੀ ਜਿਹੜੇ ਸ਼ਹਿਰ ਦੇ ਡਿਗਨੇਟਰੀਜ਼ ਆਏ ਸੀ, ਕਿਸੇ ਨੇ ਵੀ ਇਹ ਨਹੀਂ ਕੋਸ਼ਿਸ਼ ਕੀਤੀ ਕਿ ਉਹ ਸਿਰਫ ਫਾਰਮੈਲਿਟੀ ਲਈ ਆਏ। ਸਾਰਿਆਂ ਨੇ ਬੈਠ ਕੇ ਬੜਾ ਆਨੰਦ ਲਿਆ ਵਾ ਔਰ ਉਹਨਾਂ ਨੂੰ ਇਹ ਬੱਚਿਆਂ ਦੇ ਰੂਪ 'ਚ ਸਾਰੇ ਗਣੇਸ਼ ਜੀ ਹੀ ਸਾਨੂੰ ਸਾਕਸ਼ਾਤ ਨਜ਼ਰ ਆਏ ਨੇ। ਮੈਂ ਪਰਮਾਤਮਾ ਕੋਲੋਂ ਇਹੀ ਆਪਣਾ ਉਹਨਾਂ ਦੇ ਚਰਨਾਂ 'ਚ ਇਹੀ ਮੰਗ ਕਰਾਂਗਾ ਕਿ ਇਹਨਾਂ ਬੱਚਿਆਂ ਦਾ ਜਿਹੜਾ ਜੀਵਨ ਹੈ, ਆਉਣ ਵਾਲਾ ਜੀਵਨ ਹੈ, ਉਹ ਹੋਰ ਵਧੀਆ ਹੋਵੇ ਔਰ ਇਸ ਸਮਾਜ ਦੇ ਵਿੱਚ ਜਿਹੜੀ ਆ ਆਪਣਾ ਯੋਗਦਾਨ ਹੋਰ ਵਧੀਆ ਦੇ ਸਕਣ।
ਦੇਖੋ ਜੀ, ਮੈਂ ਕੈਲਾਸ਼ ਇਸ ਨੈਨ ਗਲੋਬਲ ਫਾਊਂਡੇਸ਼ਨ ਦਾ ਮੈਂਬਰ ਹਾਂ ਤੇ ਮੈਂ ਅੱਜ ਇੱਕ ਜਿਹੜਾ ਪ੍ਰੋਗਰਾਮ ਦੇਖਿਆ, ਦੇਖ ਕੇ ਨਾ ਬੜੀ ਵੱਡੀ ਸਾਨੂੰ ਸਿੱਖ ਮਿਲੀ ਹੈ ਕਿ ਇਹਨਾਂ ਬੱਚਿਆਂ ਨੂੰ ਨਾ ਕਿੱਡਾ ਵੱਡਾ ਚੈਲੰਜ ਹੈਗਾ।
ਇਹ ਬੱਚੇ ਤੁਸੀਂ ਦੇਖੋਗੇ, ਰੱਬ ਵੱਲੋਂ ਇਹਨਾਂ ਨੂੰ ਨਾ ਬੜੇ ਚੈਲੰਜ ਦਿੱਤੇ ਗਏ, ਉਸ ਤੋਂ ਬਾਵਜੂਦ ਕਿੰਨੇ ਖੁਸ਼ ਹੈਗੇ। ਤੇ ਆਪਾਂ ਆਪਣੀ ਲਾਈਫ ਦੇ ਵਿੱਚ ਛੋਟੇ ਛੋਟੇ ਚੈਲੰਜ ਦੇਖ ਕੇ ਬੜੇ ਦੁਖੀ ਹੋ ਜਾਂਦੇ ਆ। ਇਹਨਾਂ ਨੂੰ ਦੇਖ ਕੇ ਸਾਨੂੰ ਸਿੱਖ ਲੈਣੀ ਚਾਹੀਦੀ ਹੈ ਕਿ ਕਿੰਨਾ ਚੈਲੰਜ ਹੋਣ ਦੇ ਬਾਅਦ ਇੰਨੇ ਖੁਸ਼ ਹੈਗੇ ਜੇ, ਇੰਨੇ ਖੁਸ਼ੀ ਨਾਲ ਪਰਫੋਰਮੈਂਸ ਕਰ ਰਹੇ ਆ ਤੇ ਸਾਨੂੰ ਵੀ ਖੁਸ਼ ਕਰ ਰਹੇ ਆ। ਇਸ ਤਰ੍ਹਾਂ ਦੇ ਬੱਚੇ ਜਿਹੜੇ ਆ, ਇੱਕ ਸਮਾਜ ਦਾ ਜਿਹੜਾ ਹਿੱਸਾ, ਸਾਨੂੰ ਸਮਾਜ ਨੂੰ ਵੀ ਇਹਨਾਂ ਨੂੰ ਅਪਣਾਉਣਾ ਚਾਹੀਦਾ ਤੇ ਇਸ ਤਰ੍ਹਾਂ ਦੇ ਬੱਚਿਆਂ ਨੂੰ ਜਿਹੜੇ ਟੈਲੈਂਟ ਦੇ ਰਹੇ ਆ ਆਗੋਸ਼ ਦੀ ਟੀਮ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਬੱਚਿਆਂ ਨੂੰ ਲੈ ਕੇ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਜਿਸ ਤਰ੍ਹਾਂ ਕਿ ਇਹ ਬੱਚੇ ਆਪਣੇ ਆਪ ਦੇ ਜਿਹੜੇ ਪਰਫੋਰਮੈਂਸ ਲੈ ਕੇ ਸਾਹਮਣੇ ਆ ਰਹੇ ਆ, ਉਹਦੇ ਨਾਲ ਤੁਹਾਨੂੰ ਵੀ ਇੱਕ ਸਮਾਂ ਤੁਹਾਡਾ ਬਣ ਰਿਹਾ ਤੇ ਇਸ ਤਰ੍ਹਾਂ ਸ਼ਹਿਰ ਵਾਸੀਆਂ ਨੂੰ ਆਪਣੇ ਅੰਦਰ ਦੀ ਪਰਫੋਰਮੈਂਸ ਨਿਕਾਲਣੀ ਚਾਹੀਦੀ, ਨਾ ਕਿ ਅੱਜ ਦੇ ਸਮੇਂ ਦੇ ਵਿੱਚ ਮੋਬਾਈਲ ਦੇ ਵਿੱਚ ਟਾਈਮ ਵੇਸਟ ਕਰਕੇ। ਅੱਜ ਦੇ ਸਮੇਂ ਵਿੱਚ ਜ਼ਿਆਦਾਤਰ ਲੋਕੀ ਡਿਪਰੈਸ਼ਨ 'ਚ ਜਾ ਰਹੇ ਆ। ਡਿਪਰੈਸ਼ਨ 'ਚ ਜਾਣ ਦਾ ਕਾਰਨ ਕੀ ਕਿ ਅਸੀਂ ਆਪਣੀ ਅੰਦਰ ਦੀਆਂ ਤਾਕਤਾਂ ਜਿਹੜੀਆਂ ਨਾ ਨਹੀਂ ਪਛਾਣ ਰਹੇ। ਅਸੀਂ ਆਪਣੇ ਅੰਦਰ ਦੇ ਸਕਿੱਲ ਪਛਾਣ ਕੇ ਉਹਨੂੰ ਜੇ ਡਿਵੈਲਪ ਕਰੀਏ ਤੇ ਸਾਡੇ ਸਮਾਜ ਦੇ ਵਿੱਚ ਵੀ ਵਾਧਾ ਹੋਏਗਾ ਤੇ ਸਾਡੇ ਜਿਹੜਾ ਯੂਥ ਅੱਜ ਡਿਪਰੈਸ਼ਨ ਦੇ ਵਿੱਚ ਜਾ ਰਿਹਾ, ਉਹ ਵੀ ਨਹੀਂ ਜਾਏਗਾ।
ਤੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਇੱਦਾਂ ਦੇ ਹੈਂਡੀਕੈਪ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਉਹਨਾਂ ਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਹੜੇ ਘਰ ਬੱਚੇ ਪਏ ਰਹਿੰਦੇ ਬੈਠੇ?
ਉਹਨਾਂ ਪੇਰੈਂਟਸ ਨੂੰ ਇਹੀ ਮੈਸੇਜ ਹੈ ਕਿ ਉਹਨਾਂ ਪੇਰੈਂਟਸ ਨੂੰ ਇਹੀ ਮੈਸੇਜ ਹੈ ਕਿ ਉਹ ਇਹਨਾਂ ਬੱਚਿਆਂ ਨੂੰ ਘੱਟ ਨਾ ਸਮਝਣ ਕਿਸੇ ਪਾਸਿਓਂ, ਇਸ ਤਰ੍ਹਾਂ ਦੇ ਆਗੋਸ਼ ਵਰਗੀ ਟੀਮ ਦੇ ਨਾਲ ਰਾਬਤਾ ਕਰਨ ਤੇ ਉਹ ਆਪਣੇ ਬੱਚੇ ਦੇ ਅੰਦਰ ਦਾ ਨਿਕਲਦਾ ਟੈਲੈਂਟ ਜਿਹੜਾ ਉਹ ਜ਼ਰੂਰ ਦੇਖਣਗੇ, ਕਿਉਂਕਿ ਇਹ ਤੁਹਾਡੇ ਸਾਹਮਣੇ ਐਗਜ਼ਾਮਪਲਾਂ ਜਿਹੜੀਆਂ ਅੱਜ ਬੱਚਿਆਂ ਨੇ ਪੇਸ਼ ਕੀਤੀ ਆ, ਉਹਨਾਂ ਨੇ ਜਿਹੜਾ ਆਪਣਾ ਪਰਫੋਰਮੈਂਸ ਦਿੱਤੀ ਆ, ਉਹ ਪਰਫੋਰਮੈਂਸ ਸਿਰਫ ਇੱਕ ਪਰਫੋਰਮੈਂਸ ਹੀ ਨਹੀਂ ਸੀ, ਉਹਨਾਂ ਦੇ ਬੋਡੀ ਦੇ ਨਾਲ ਨਾਲ ਉਹਨਾਂ ਦੇ ਚਿਹਰਾ ਵੀ ਮੈਚ ਕਰ ਰਿਹਾ ਸੀ, ਯਾਨੀ ਕਿ ਪਰਫੋਰਮੈਂਸ ਦਿਲੋਂ ਕਰ ਰਹੇ ਸੀ। ਤੇ ਇਸ ਤਰ੍ਹਾਂ ਦੇ ਦਿਲੋਂ ਪਰਫੋਰਮੈਂਸ ਜਿਹੜੀ ਹੈ ਨਾ, ਅੱਜ ਸਟੇਜ ਜਿਹੜੀ ਹੈ ਇਸ ਤਰ੍ਹਾਂ ਦੀ ਪਰਫੋਰਮੈਂਸ ਦੀ ਉਡੀਕ 'ਚ ਰਹਿੰਦੀ ਹੈ ਤੇ ਆਡੀਅੰਸ ਵੀ ਇਸ ਤਰ੍ਹਾਂ ਦੀ ਪਰਫੋਰਮੈਂਸ ਲਈ ਹੀ ਤਾੜੀਆਂ ਵਜਾਉਂਦੀ ਹੈ।